ਕਰ ਸੇਵਾ ਮੇਰੇ ਤੇ ਕਰੀ ਜਾਣ ਡਈ ਆ ਕੰਮ, ਪਰ ਕੀ ਹੋਇਆ ਜੇ ਮੇਰਾ ਇੰਨੀ ਬੁਰੀ ਹਾਲਤ, ਇੰਨੀ ਬੁਰੀ ਹਾਲਤ ਹੋ ਗਈ।
ਹੂੰ। ਸੇਵਾ ਕੀਤੀ ਉਹਦਾ ਮੁੱਲ ਨਹੀਂ ਪਿਆ। ਹਾਂ, ਤੇ ਦੇਖੋ ਜੀ ਕਿ ਮਾਤਾ ਜੀ ਹੀ ਇਸ ਉਮਰ ਦੇ ਵਿੱਚ ਆ ਕੇ ਵੀ ਆਪਣੇ ਬੇਟੇ ਲਈ, ਪੋਤੇ ਲਈ, ਇੱਥੋਂ ਤੱਕ ਕਿ ਨੂੰਹ ਲਈ ਰੋਟੀ ਵੀ ਮਾਤਾ ਜੀ ਬਣਾ ਬਣਾਉਂਦੇ ਨੇ। ਤੇ ਉਹਨਾਂ ਨੇ ਇੱਕ ਹਾਂਜੀ, ਇੱਕ ਰੱਖਿਆ ਹੈ ਉਹਨਾਂ ਨੇ ਜਾਨਵਰ, ਉਹਦੀ ਰੋਟੀ ਵੀ ਜਿਹੜੀ ਉਹ ਮਾਤਾ ਜੀ ਬਣਾਉਂਦੇ ਨੇ।
ਦੋ ਦਿਨ ਹੋ ਗਿਆ, ਦੋ ਤਿੰਨ ਦਿਨ ਮੈਂ ਨਹੀਂ ਬਣਾਈ ਰੋਟੀ।
ਤੇ ਮਾਤਾ ਜੀ ਕਹਿੰਦੇ ਕਿ ਕਦੀ ਵੀ ਮੈਂ ਰੋਟੀ ਬਣਾਉਂਦੇ ਇਹ ਨਹੀਂ ਸੋਚਿਆ ਕਿ ਮਤਲਬ ਵੀ ਹਾਂ ਜੀ ਮੈਂ ਇਸ ਉਮਰੇ ਆ ਕੇ ਵੀ ਰੋਟੀ ਪਕਾਉਣ ਡਈ ਆ, ਕਿਉਂਕਿ ਉਹ ਸੇਵਾ ਇੱਕ ਸੇਵਾ ਦੇ ਤੌਰ ਤੇ ਜਿਹੜੀ ਉਹ ਰੋਟੀ ਬਣਾ ਰਹੇ ਨੇ। ਪਰ ਜਦੋਂ ਉਹ ਸੇਵਾ ਕਰਦੇ ਆ ਵੀ ਉਹ ਗੱਲ ਕਿ ਛਿੱਤਰ ਹੀ ਪੈਣ, ਸਿੱਧੀ ਪੰਜਾਬੀ 'ਚ ਗੱਲ ਵੀ ਜਦੋਂ ਇੰਨਾ ਕੁਛ ਕਰਦੇ ਆ ਵੀ ਛਿੱਤਰ ਪੈਣ, ਤੇ ਫਿਰ ਬੰਦਾ ਆਪ ਹੀ ਅੱਕ ਜਾਂਦਾ ਆ। ਤਾਂ ਹੀ ਮਾਤਾ ਜੀ ਕਹਿ ਰਹੇ ਨੇ ਕਿ ਹੁਣ ਵੀ ਮੇਰੇ ਕੋ ਵੀ ਮੇਰੇ ਕੋ ਨਹੀਂ ਹੁਣ ਕੋਈ ਗੱਲ ਸੁਣੀ ਜਾਂਦੀ, ਸਹੀ ਜਾਂਦੀ।
ਨਹੀਂ, ਹੁਣ ਮੈਂ ਅੱਕ ਗਈ, ਅੱਕ ਗਏ। ਅੱਕ ਗਈ ਹਾਂ ਹੁਣ, ਹੁਣ ਨਹੀਂ ਮੇਰੇ ਤੋਂ, ਮੈਂ ਕਿਉਂਕਿ ਮੇਰੇ ਗੋਡੇ ਚੱਲਦੇ ਨਹੀਂ, ਮੇਰਾ ਸਰੀਰ ਇਜਾਜ਼ਤ ਨਹੀਂ ਦੇ ਰਿਹਾ, ਮੈਂ ਠੀਕ ਨਹੀਂ ਹੈਗੀ, ਮੈਨੂੰ ਹਰ ਵੇਲੇ ਖਤਰਾ ਹੀ ਹੈ।
ਹੂੰ। ਤੇ ਅਸੀਂ ਵੀ ਅ, ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਾਨ ਬਚਾਉਣਾ ਜਿਹੜਾ ਆ ਕੱਲਾ ਸਾਡਾ ਜਾਂ ਸੰਸਥਾਵਾਂ ਜਾਂ ਹਨਾ ਅ, ਘਰਦਿਆਂ ਦਾ ਨਹੀਂ ਆ, ਇਹ ਪੂਰੇ ਸਾਡੇ ਸਮਾਜ, ਪੂਰੇ ਪੰਜਾਬ ਨੂੰ ਹੀ ਚਾਹੀਦਾ ਆ ਕਿ ਅਸੀਂ ਇਹਨਾਂ ਦੀ ਜ਼ਿੰਦਗੀ ਵੀ ਬਚਾਈਏ।